ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਜਿਹੜੀ ਆਪਣੀ ਫਸਲ ਆ ਜੀ ਰਾਗੀ ਦੀ ਆ, ਇਹ ਪੁਰਾਣੀ ਫਸਲ ਆ, ਪਰ ਹੁਣ ਤਾਂ ਬਹੁਤ ਜਿਨ੍ਹਾਂ ਨੂੰ ਪਤਾ ਉਹੀ ਕਿਸਾਨ ਬੀਜਦੇ ਨੇ। ਪਰ ਇਹ ਪੁਰਾਣੇ ਸਮਿਆਂ ਦੇ ਵਿੱਚ ਮੋਟੇ ਅਨਾਜ, ਮੂਲ ਅਨਾਜ ਉਹ ਹੁੰਦੇ ਤਾਂ ਬਰੀਕ ਸਨ, ਪਰ ਨਾਂ ਉਹਨਾਂ ਦੇ ਮੋਟੇ ਇਸ ਲਈ ਸੀਗਾ ਕਿਉਂਕਿ ਖੁਰਾਕੀ ਤੱਤ ਬਹੁਤ ਜ਼ਿਆਦਾ ਹੁੰਦੇ ਸਨ, ਕੈਲਸ਼ੀਅਮ, ਆਇਰਨ, ਫਾਈਬਰ ਅਤੇ ਉਹ ਜ਼ਿਆਦਾ ਹੁੰਦੇ ਸਨ। ਅਤੇ ਜਿਹੜਾ ਆਪਣਾ ਸਰੀਰ ਹੈ ਇਹ ਵੀ ਅਲਕਲਾਈਨ ਹੈ ਅਤੇ ਇਹਨੂੰ ਭੋਜਨ ਵੀ ਅਲਕਲਾਈਨ ਚਾਹੀਦਾ। ਜਦੋਂ ਐਸਿਡਿਕ ਭੋਜਨ ਖਾਂਦੇ ਹਾਂ ਤਾਂ ਉਹ ਕੈਂਸਰ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਸਰੀਰ ਨੂੰ ਚੁੰਬੜਨ ਲੱਗ ਜਾਂਦੀਆਂ ਨੇ। ਸੋ ਜਿਹੜੇ ਭੋਜਨ ਇਹ ਫਸਲ ਆ ਰਾਗੀ ਦੀ, ਵੈਸੇ ਤਾਂ ਮੂਲ ਅਨਾਜ ਕਾਫੀ ਜ਼ਿਆਦਾ ਗਿਣਤੀ ਆ, ਪਰ ਜਿਹੜੀ ਰਾਗੀ ਆ ਇੱਕ ਸੌਖੀ ਹੋ ਜਾਂਦੀ ਹੈ ਅਤੇ ਆਮ ਇਹਨੂੰ ਆਪਾਂ ਸਰ੍ਹੋਂ ਦੇ ਦਾਣਿਆਂ ਵਰਗੀ ਹੁੰਦੀ ਅਤੇ ਆਮ ਪੀਸ ਕੇ ਇਹਨੂੰ ਆਟਾ ਬਣਾ ਸਕਦੇ ਹਾਂ। ਇਹਦੇ ਕੋਈ ਹੋਰ ਅਨਾਜਾਂ ਵਾਂਗ ਛਿਲਕ ਜਾਂ ਜਿਹੜੀ ਉਹਦੀ ਪਰਤ ਉਤਾਰਨੀ ਪੈਂਦੀ ਹੈ ਭੋਜਨ ਦੀ, ਉਹਦੀ ਜ਼ਰੂਰਤ ਨਹੀਂ ਪੈਂਦੀ। ਪਰ ਜਿਹੜੀ ਖਾਸ ਗੱਲ ਆ ਵੀ ਆਪਾਂ ਇਹਨੂੰ ਮੀਂਹ ਪਏ ਤੇ ਇੱਕ ਸੱਦ ਜਿਹੇ ਡੱਕੇ ਨਾਲ ਗਲੀਆਂ ਕੱਢ ਕੇ ਧਰਤੀ 'ਤੇ ਬੀਜਤਾ ਅਤੇ ਇਹਦੀ ਦੋ ਕੁ ਵਾਰੀ ਤਰਫਾਲੀ ਜਿਹੀ ਨਾਲ ਗੜਾਈ ਕੀਤੀ ਹੈ, ਪਰ ਉਨੀ ਬਰੀਕੀ ਵਾਲੀ ਗੜਾਈ ਵੀ ਨਹੀਂ ਕੀਤੀ ਵੀ ਜੜ੍ਹਾਂ ਦੇ ਵਿੱਚੋਂ ਵੀ ਕੱਖ ਅਸੀਂ ਹੱਥਾਂ ਨਾਲ ਪੱਟਿਆ। ਅਤੇ ਛਾਵਾਂ ਵੀ ਰਹਿੰਦੀ ਹੈ, ਦਰੱਖਤਾਂ ਨੇ ਵੀ ਖੁਰਾਕ ਖਿੱਚਣੀ ਹੈ, ਪਰ ਫਿਰ ਵੀ ਇਹ ਵਧੀਆ ਹੋ ਗਈ ਅਤੇ ਇੱਕ ਫਰੀ ਵਾਂਗੇ ਹੋ ਗਈ, ਪਰ ਖਰਚਾ ਇਹ 'ਤੇ ਕੋਈ ਨਹੀਂ ਆਇਆ। ਜਦੋਂ ਘੱਟ ਖਰਚੇ ਵਾਲੀ ਫਸਲ ਆਪਣੀ ਘੱਟ ਮਿਹਨਤ ਨਾਲ ਤਿਆਰ ਹੋ ਜਾਵੇ ਅਤੇ ਖੁਰਾਕੀ ਤੱਤ ਵੱਧ ਹੋਣ ਤਾਂ ਆਪਾਂ ਨੂੰ ਉਹਨਾਂ ਫਸਲਾਂ ਬਾਰੇ ਜਾਣਨਾ ਜ਼ਰੂਰ ਜ਼ਰੂਰੀ ਆ। ਸੋ ਇਹ ਮੂਲ ਅਨਾਜਾਂ ਦੇ ਵਿੱਚ ਆਉਂਦੀ ਅਤੇ ਖੁਰਾਕੀ ਤੱਤ ਵੀ ਪੂਰੇ ਨੇ ਅਤੇ ਆਪਾਂ ਨੂੰ ਇਹਨੂੰ ਨਾ ਤਾਂ ਕੋਈ ਬਿਮਾਰੀ ਪੈਂਦੀ ਆ ਅਤੇ ਨਾ ਹੀ ਇਹਨੂੰ ਕੋਈ ਪਾਣੀ ਦੀ ਡਿਮਾਂਡ ਆ ਅਤੇ ਨਾ ਇਹ ਸੋਕਾ ਝੱਲਣਾ ਵੀ ਇਹਦੇ ਲਈ ਕੋਈ ਬੜੀ ਗੱਲ ਨਹੀਂ ਹੈਗੀ, ਜਦੋਂ ਕਿ ਆਮ ਫਸਲਾਂ ਬਹੁਤ ਸੋਕਾ ਝੱਲ ਨਹੀਂ ਸਕਦੀਆਂ। ਅਤੇ ਰੰਗ ਰੂਪ ਵੀ ਤੁਸੀਂ ਦੇਖੋ, ਜਿੱਕਣਾ ਬਾਹਰ ਹਰੀ ਕ੍ਰਾਂਤੀ ਖੇਤੀ ਮਾਡਲ ਵਿੱਚ ਝੋਨੇ ਦੀ ਫਸਲ ਖੜ੍ਹੀ ਆ, ਉਸੇ ਤਰ੍ਹਾਂ ਇਹਦੇ ਵਿੱਚ ਹਰਿਆਲੀ ਆ। ਅਤੇ ਖਾਸ ਗੱਲ ਆ ਵੀ ਜਿਹੜੀ ਇਹ ਫਸਲ ਆ ਵੀ ਇਹਨੇ ਇਕੱਠੀ ਤਾਂ ਤਿਆਰ ਨਹੀਂ ਹੋਣਾ, ਕਿਉਂਕਿ ਜਿਹੜੀ ਅੱਜ ਬੰਦਾ ਇਹਦਾ ਫੁੱਲ ਆਊ, ਅੱਜ ਵੱਢਿਆ ਗਿਆ, ਦੂਆ ਵੱਢਿਆ ਗਿਆ, ਤੀਆ ਵੱਢਿਆ ਗਿਆ, ਇਸ ਤਰ੍ਹਾਂ ਮਤਲਬ ਪੱਕਦੇ ਰਹਿਣਗੇ ਅਤੇ ਵੱਢਦੇ ਰਹਾਂਗੇ। ਅਤੇ ਜਦੋਂ ਕਿ ਦੂਜੀ ਫਸਲ ਹਰੀ ਕ੍ਰਾਂਤੀ ਜੋ ਇੱਕਦਮ ਤਿਆਰ ਹੋ ਜਾਂਦੀ, ਇੱਕਦਮ ਵੱਢੀ ਜਾਂਦੀ ਹੈ। ਇਹਨੂੰ ਦੋ ਤਿੰਨ ਸਾਲ ਪਹਿਲਾਂ ਵੀ ਅਸੀਂ ਬੀਜੀ ਸੀ, ਉਸ ਟਾਈਮ ਅਸੀਂ ਇਹਨੂੰ ਘੱਟੋ ਘੱਟ ਇੱਕ ਮਹੀਨਾ ਵੱਢੀ ਗਏ ਹਾਂ। ਪਰ ਆਮ ਤੌਰ 'ਤੇ ਜਿਹੜੀ ਰਾਗੀ ਦੀ ਇਹਦੀ ਚਾਰ ਕੁ ਵਾਰੀ ਵਢਾਈ ਕਰਕੇ ਖਤਮ ਕਰ ਲਈ ਜਾਂਦੀ ਆ, ਪਰ ਜੇ ਫਸਲ ਵਧੀਆ ਮਜ਼ਬੂਤ ਹੋ ਜਾਵੇ ਤਾਂ ਲਗਾਤਾਰ ਮਹੀਨੇ ਤੱਕ ਵੀ ਝਾੜ ਦੇ ਸਕਦੀ ਆ। ਸੋ ਘੱਟ ਖਰਚੇ ਵਾਲੀ ਆ ਅਤੇ ਖੁਰਾਕੀ ਤੱਤਾਂ ਨਾਲ ਭਰਪੂਰ ਆ ਅਤੇ ਕੋਈ ਬਿਮਾਰੀ ਨਹੀਂ, ਕੋਈ ਪਾਣੀ ਦੀ ਲੋੜ ਨਹੀਂ ਅਤੇ ਇੱਕ ਪਾਣੀ ਬਚਾਉਣੇ ਵਾਲੀ ਫਸਲ ਆ।
ਤੇ ਉਹ ਫਸਲ ਜਿਹੜੀ ਆਪਣੀ ਮਿਹਨਤ ਵੀ ਘੱਟ ਲਵੇ। ਸੋ ਇਹੋ ਜਿਹੀਆਂ ਫਸਲਾਂ ਬਾਰੇ ਸਾਨੂੰ ਜਾਣ ਲੈਣਾ ਵੀ ਜ਼ਰੂਰੀ ਆ। ਤੇ ਜਿਹੜੀ ਰਾਗੀ ਦੀ ਖਾਸੀਅਤ ਆ ਵੀ ਖੁਰਾਕੀ ਤੱਤ ਵੱਧ ਲੈਣ ਦੀ ਤਾਕਤ ਰੱਖਦੀ ਆ, ਕਿਉਂਕਿ ਇਹ ਜੜ੍ਹਾਂ ਦੀ ਇਹਦੀ ਬਹੁਤ ਮਜ਼ਬੂਤੀ ਹੁੰਦੀ ਹੈ। ਜਿੰਨੀ ਜੜ੍ਹ ਪ੍ਰਣਾਲੀ ਮਜ਼ਬੂਤ ਹੋ, ਉਨਾ ਖੁਰਾਕੀ ਤੱਤ ਵੱਧ ਖਿੱਚੂ, ਤਾਂ ਹੀ ਖੁਰਾਕੀ ਤੱਤ ਬੀਜ 'ਚ ਵੱਧ ਆਉਣਗੇ। ਸੋ ਇਹ ਸਰੀਰ ਲਈ ਲਾਭਕਾਰੀ ਆ ਤੇ ਮਰੀਜ਼ਾਂ ਲਈ ਇਹਦਾ ਅਨਾਜ ਭੋਜਨ ਆ, ਜੋ ਰੋਟੀ ਬਣਦੀ ਆ, ਕਾਫੀ ਚੀਜ਼ਾਂ ਬਣ ਜਾਂਦੀਆਂ ਨੇ ਇਹਦੇ ਅਨਾਜ ਤੋਂ। ਉਹ ਅਨਾਜ ਆਪਾਂ ਨੂੰ ਜ਼ਰੂਰ ਆਪਣੇ ਭੋਜਨ 'ਤੇ ਸ਼ਾਮਲ ਕਰਨਾ ਚਾਹੀਦਾ। ਤੇ ਖਾਸ ਗੱਲ ਆ ਵੀ ਮਿਹਨਤ ਨਹੀਂ ਇੰਨੀ ਜ਼ਿਆਦਾ ਹੈਗੀ, ਪਰ ਫਿਰ ਵੀ ਕਿਸਾਨਾਂ ਨੂੰ ਲੱਗਦਾ ਵੀ ਦੇਖੋ ਹੁਣ ਇਹਦੇ ਜਾਂ ਬੀਜ ਪੱਕਣਾ ਫਿਰ ਤਾਂ ਮਿਹਨਤ ਕਰਨੀ ਓ ਪੈਣੀ ਆ, ਪਰ ਇੱਕ ਘੱਟ ਖਰਚੇ ਵਾਲੀ, ਘੱਟ ਮਿਹਨਤ ਵਾਲੀ ਫਸਲ ਆ ਤੇ ਬੜੇ ਆਰਾਮ ਨਾਲ ਹੋ ਜਾਂਦੀ। ਸੋ ਕਿਸਾਨਾਂ ਨੂੰ ਉਹਨਾਂ ਫਸਲਾਂ ਵੱਲ ਵੀ ਸੋਚਣਾ ਚਾਹੀਦਾ ਜਿਹੜੀਆਂ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੀਆਂ ਨੇ, ਸਾਡੇ ਸਰੀਰ ਨੂੰ ਮਜ਼ਬੂਤ ਕਰਦੀਆਂ ਤੇ ਮਤਲਬ ਸਸਤੇ ਸੌਖੇ ਤਰੀਕੇ ਨਾਲ ਹੋ ਜਾਂਦੀਆਂ ਨੇ, ਕਿਉਂਕਿ ਜਦ ਖੁਰਾਕੀ ਤੱਤ ਵੱਧ ਮਿੱਟੀ 'ਚੋਂ ਖਿੱਚਦੀ ਹੈ ਤਾਂ ਮਿੱਟੀ ਕਈ ਵਾਰੀ ਜ਼ਿਆਦਾ ਕਮਜ਼ੋਰ ਲੱਗਣ ਲੱਗ ਜਾਂਦੀ। ਉਹਦਾ ਕਾਰਨ ਹੁੰਦਾ ਵੀ ਅਸੀਂ ਹਰੇਕ ਸਾਲ ਉੱਥੇ ਇਹੋ ਜਿਹੀਆਂ ਫਸਲਾਂ ਬੀਜਣ ਜਿਹੜੀਆਂ ਉਸੇ ਤਰ੍ਹਾਂ ਦੇ ਖੁਰਾਕੀ ਤੱਤ ਖਿੱਚਦੀਆਂ ਨੇ। ਮਤਲਬ ਰਾਗੀ ਆ ਜਿੱਥੇ ਬੀਜਣੀ ਆ, ਇਹਨੂੰ ਮੱਡਲ ਵੀ ਕਹਿ ਦਿੰਦੇ ਨੇ ਤੇ ਪੰਜਾਬ ਦੇ ਅਨਾਜਾਂ ਦੇ ਵਿੱਚ ਸ਼ਾਮਲ ਹੈ। ਪੁਰਾਣੇ ਸਮਿਆਂ ਦੇ ਵਿੱਚ ਕਾਫੀ ਜ਼ਿਆਦਾ ਖੇਤੀ ਹੋਈ, ਪਰ ਇਹਨੂੰ ਬਦਲ ਲਿਆ ਜਾਵੇ। ਜਿੱਥੇ ਇਸ ਵਾਰੀ ਰਾਗੀ ਦੀ ਫਸਲ ਬੀਜੀ ਆ, ਉੱਥੇ ਅਗਲੇ ਸਾਲ ਨਾ ਬੀਜੀ ਜਾਵੇ। ਬਾਕੀ ਜਿਹੜੀਆਂ ਨਾਈਟ੍ਰੋਜਨ ਧਰਤੀ ਜਮ੍ਹਾਂ ਕਰਨ ਵਾਲੀਆਂ ਫਸਲਾਂ ਨੇ, ਉਹ ਬੀਜ ਲਈਆਂ ਜਾਣ। ਸੋ ਇਸ ਤਰ੍ਹਾਂ ਆਪਾਂ ਰਾਗੀ ਦੀ ਖੇਤੀ ਕਰਕੇ ਘੱਟ ਖਰਚੇ ਨਾਲ ਇੱਕ ਆਪਣੇ ਸਰੀਰ ਨੂੰ ਮਜ਼ਬੂਤ ਅਨਾਜ ਪੈਦਾ ਕਰ ਸਕਦੇ ਹਾਂ, ਜਿਹੜਾ ਸਾਡੀਆਂ ਹੱਡੀਆਂ ਤੋਂ ਲੈ ਕੇ ਕਾਫੀ ਜ਼ਿਆਦਾ ਜ਼ਰੂਰੀ ਆ। ਅੱਜ ਕੱਲ੍ਹ ਸਾਡੀਆਂ ਹੱਡੀਆਂ ਵੀ ਕਮਜ਼ੋਰ ਹੋ ਰਹੀਆਂ ਨੇ, ਸੋ ਸਰੀਰ ਲਈ ਲਾਹੇਵੰਦ ਅਨਾਜ ਆ। ਸੋ ਇਹ ਇਹਨੂੰ ਜ਼ਰੂਰ ਬੀਜ ਕੇ ਦੇਖਿਆ ਜਾਵੇ। ਤੇ ਖਾਸ ਗੱਲ ਆ ਵੀ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਬੀਜ ਸਕਦੇ ਹਾਂ, ਕੋਈ ਹੱਥਾਂ ਨਾਲ ਵੱਢਣਾ ਤੇ ਚੱਕੀ ਤੇ ਪਿਹਾ ਲਿਆਉਣਾ। ਜੇ ਘੱਟ ਚੱਕਰਾਂ ਵਾਲੀ ਚੱਕੀ ਆ ਤਾਂ ਸਭ ਤੋਂ ਹੀ ਵਧੀਆ। ਸੋ ਇਹ ਰਾਗੀ ਆਪਾਂ ਉਗਾ ਕੇ ਆਪਣਾ ਲਾਹੇ ਪ੍ਰਾਪਤ ਕਰ ਸਕਦੇ ਹਾਂ ਤੇ ਪਾਣੀ ਬਚਾ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।